ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਪਹਿਲਾਂ ਆਪਾਂ ਲੈਸ ਲਾਉਂਦੇ ਸੀ ਲੌਂਗ ਵਿੱਚ ਉੱਤੇ, ਹੁਣ ਆਪਾਂ ਲੈਸ ਲਾਣੀ ਹੈ ਦਬਵੀਂ ਸੀਨ ਵਾਂਗੂ, ਜਿਵੇਂ ਉੱਪਰ ਦਬਵੀਂ ਸੀਨ ਲੱਗ ਜਾਂਦੀ, ਪੁੱਠੇ ਪਾਸੇ ਧਰ ਕੇ ਸਿੱਧੇ ਪਾਸੇ ਪਹਿਲਾਂ ਪੁੱਠੀ ਲੈਸ ਧਰ ਲੈਣੀ, ਫਿਰ ਉੱਪਰ ਸੀਨ ਲੱਗ ਜਾਣੀ, ਦੋ ਸੀਨਾਂ ਵਿੱਚ ਲੈਸ ਲਗਾਣੀ ਹੈ ਤੇ ਫਿਰ ਸਿੱਧੀ ਲਗਾਉਣੀ। ਇਸ ਤਰ੍ਹਾਂ ਆਪਾਂ ਪਹਿਲਾਂ ਨੈਕ ਰੈਡੀ ਕਰ ਲਿਆ ਵਾ। ਨਾਪ ਦੇ ਹਿਸਾਬ ਨਾਲ ਆਪਾਂ ਲੰਬਾਈ ਚੌੜਾਈ ਕਰਕੇ ਦੇਖੋ, ਇਸ ਤਰ੍ਹਾਂ ਆਪਾਂ ਨੈਕ ਜਿਹੜਾ ਵਾ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਕੱਢ ਕੇ ਤੇ ਲੈਸ ਲਗਾ ਲਈਏ। ਹੁਣ ਦੱਸਾਂਗੇ ਆਪਾਂ ਤੁਹਾਨੂੰ ਕਮੀਜ਼ ਤੇ ਲੌਂਗ ਲੈਸ ਲਾਉਣੀ ਹੈ ਵੀ ਇਸ ਤਰ੍ਹਾਂ ਹੀ ਲੌਂਗ ਲੈਸ ਲਾਉਣੀ ਹੈ ਆਪਾਂ, ਉੱਪਰ ਸੀਨ ਆਵੇ ਜਿਹੜੀ। ਹੁਣ ਆਪਾਂ ਡਰਾਪ ਕਰਨਾ ਦੱਸਾਂਗੇ ਤੁਹਾਨੂੰ। ਹੁਣ ਆਪਾਂ ਦੱਸਾਂਗੇ ਆਪਾਂ ਇਹਦੇ ਵੀ ਅਰੇਂਜਮੈਂਟ ਕਿਵੇਂ ਲੈਣਾ ਵਾ, ਆਪਾਂ ਵੀ ਕਿਸ ਤਰੀਕੇ ਲਾਣੀ ਹੈ। ਕਈ ਵਾਰੀ ਤਾਂ ਆਪਾਂ ਜਿਹੜੀ ਲੈਸ ਹੁੰਦੀ ਏ ਤਿੰਨ ਹਿੱਸੇ 'ਚ ਵੰਡਦੇ ਹਾਂ, ਕਈ ਵਾਰੀ ਚਾਰ ਹਿੱਸਿਆਂ 'ਚ ਵੰਡਦੇ ਹਾਂ। ਹੁਣ ਆਪਾਂ ਤਿੰਨ ਹਿੱਸੇ 'ਚ ਲਾਵਾਂਗੇ। ਉਹਨਾਂ ਦੀ ਹਿੱਪ ਹੈਗੀ ਏ ਸਾਢੇ ਇੱਕੀ ਤੇ ਤਿੰਨ ਹਿੱਸਿਆਂ 'ਚ ਵੰਡਿਆ ਸੱਤ ਤੀਆ ਇੱਕੀ ਹੋ ਗਿਆ। ਆਪਾਂ ਤਿੰਨ ਹਿੱਸਿਆਂ 'ਚ ਵੰਡ ਲੈਣਾ ਹੈ ਕੱਪੜੇ ਨੂੰ। ਸੱਤ ਤੀਆ ਇੱਕੀ ਹੋ ਗਿਆ, ਸੱਤ ਦਾ ਹਾਫ ਆ ਗਿਆ ਜਾਂਦਾ ਸਾਢੇ ਤਿੰਨ। ਸਾਢੇ ਤਿੰਨ ਦੀ ਬਜਾਏ ਆਪਾਂ ਚਾਰ ਲੈਣਾ ਵਾ ਕਿ ਆਪਾਂ ਲੈਸ ਦੀ ਅੱਧਾ ਇੰਚ ਆਪਣੀ ਲੈਸ ਵਿੱਚ ਵੀ ਜਾਣੀ, ਉਹਦੇ ਸੀਨ ਵੀ ਲੱਗਣੀ। ਆਪਾਂ ਚਾਰ ਇੰਚ ਇੱਥੋਂ ਲੈ ਲਈ, ਚਾਰ ਇੰਚ ਦੀ ਨਿਸ਼ਾਨੀ ਆਪਾਂ ਸਾਰੇ ਲਗਾਵਾਂਗੇ। ਤੇ ਇੱਥੇ ਆ ਗਿਆ ਆਪਣਾ ਸਕੇਲ ਨਾਲ ਆਪਾਂ ਇੱਥੋਂ ਸ਼ੇਪ ਦੇਵਾਂਗੇ ਇਹਦੀ। ਇਸ ਲਈ ਇਹ ਆਪਣਾ ਹੈਗਾ ਵਾ, ਆਪਾਂ ਪਲੋਈ ਜਿੱਥੋਂ ਆਪਾਂ ਪਲੋਈ ਦਾ ਕੱਪੜਾ ਚੁੱਕਦੇ ਸੀ ਉਹਦੀ ਨਿਸ਼ਾਨੀ ਲੱਗੀ ਹੋਈ ਹੈ, ਇੱਥੋਂ ਹੀ ਆਪਾਂ ਲੈਸ ਚੱਕ ਲੈਣੀ ਇਹਦਾ। ਇਹਦੀ ਸ਼ੇਪ ਆਪਾਂ ਇਸ ਤਰੀਕੇ ਇੱਦਾਂ ਦੇ ਦਾਂਗੇ। ਇਹ ਜਿਹੜੀ ਨਿਸ਼ਾਨੀ ਸਾਰੀ ਆਪਾਂ ਸਕੇਲ ਨਾਲ ਇਹ ਆਪਣੀ ਜਿਹੜੀ ਨਿਸ਼ਾਨੀ ਹੈ ਡਿੰਗੀ ਨਾ ਹੋਵੇ। ਆਪਾਂ ਨਿਸ਼ਾਨੀ ਸਹੀ ਲਵਾਂਗੇ ਤੇ ਲੈਸ ਆਪਣੀ ਪ੍ਰੋਪਰ ਸਿੱਧੀ ਲੱਗੇਗੀ।
ਇਹ ਨਿਸ਼ਾਨੀ ਨੂੰ ਆਪਾਂ ਕੱਢਣਾ ਹੁਣ ਦੂਸਰੇ ਪਾਸੇ। ਇਧਰੋਂ ਤੇ ਆਪਣੀ ਇੱਧਰ ਲੱਗ ਗਈ, ਇਧਰੋਂ ਸੂਈ ਲਿਆਓ, ਸੂਈ ਨਾਲ ਆਪਾਂ ਥੋੜਾ ਕੱਚੀ ਨਿਸ਼ਾਨੀ ਲਾ ਲੈਂਦੇ ਹਾਂ, ਉਸ ਤੋਂ ਫਿਰ ਬਾਅਦ ਚ ਪੱਕੀ ਕਰ ਲਈਦੀ ਹੈ। ਪ੍ਰੈਸ ਨਾਲ ਆਪਾਂ ਪਹਿਲਾਂ ਕੱਪੜੇ ਦੇ ਵਾਲ ਕੱਢ ਲੈਣੇ ਆ ਵੀ ਵਿੱਚ ਨੀਚੇ ਵਾਲ ਨਾ ਹੋਣ। ਇੱਧਰ ਆਪਣਾ ਨਿਸ਼ਾਨੀ ਪ੍ਰੋਪਰ ਜਿੱਦਾਂ ਆ ਗਈ ਹੈ। ਇਸ ਤਰ੍ਹਾਂ ਹੁਣ ਪਾਸਾ ਘੁਮਾ ਕੇ ਨਾ ਇਹ ਜਿਹੜੀ ਆਪਾਂ ਸਕੇਲ ਨਾਲ ਲਾਵਾਂਗੇ ਇਸ ਤਰੀਕੇ ਸ਼ੇਪ ਗਲਾਈ ਦੀ, ਤੇ ਜਿਹੜੀ ਆਹ ਨਿਸ਼ਾਨੀ ਆਪਣੀ ਇਹ ਆਪਾਂ ਸਕੇਲ ਨਾਲ ਜਿਵੇਂ ਆਪਾਂ ਦੂਸਰੇ ਪਾਸੇ ਨਿਸ਼ਾਨੀ ਲਾਈਏ ਉਸੇ ਤਰੀਕੇ ਹੀ ਉਮੀਦ ਹੈ ਸਿੱਧੇ ਪਾਸੇ। ਇਹ ਆਪਣਾ ਲੈਸ ਲਾਉਣ ਦਾ ਡਰਾਫ ਹੋ ਗਿਆ। ਲੈਸ ਆਪਾਂ ਆਹ ਵਾਲੀ ਲਗਾਣੀ ਹੈ, ਦੇਖੋ ਆਹ ਨੈਕ ਤੇ ਵੀ ਲਗਾਈ ਹੋਈ ਹੈ। ਜਿਵੇਂ ਆਪਾਂ ਦੋ ਕਲਰਾਂ ਚ ਆ ਗਈ ਲੈਸ ਆ, ਜਿਵੇਂ ਪ੍ਰਿੰਟ ਆ ਸੇਮ ਹੀ ਲੈਸ ਦਾ ਕਲਰ ਹੁੰਦਾ। ਜਿਵੇਂ ਬਲੂ ਕਲਰ ਆਪਾਂ ਬਾਹਰ ਕੱਢਿਆ, ਇਹਦਾ ਵੀ ਆਪਾਂ ਬਲੂ ਕਲਰ ਬਾਹਰ ਕੱਢਣਾ ਹੈ। ਇਸ ਤਰੀਕੇ ਆਪਾਂ ਲੈਸ ਲਾਉਣ ਲੱਗਿਆ ਇਸ ਤਰ੍ਹਾਂ ਪੁੱਠੀ ਰੱਖਣੀ, ਜਿਸ ਤਰ੍ਹਾਂ ਗਲਾਈ ਦਿੱਤੀ ਹੈ ਇਸੇ ਤਰ੍ਹਾਂ ਹੀ ਆਪਾਂ ਇੱਦਾਂ ਸੀਨ ਲਗਾ ਲੈਣੀ, ਪੁੱਠੀ ਲੈਸ ਰੱਖ ਕੇ ਦੂਸਰੀ ਵਾਰ ਆਪਣੇ ਸੀਨ ਲੱਗ ਕੇ ਇੱਦਾਂ ਇਸ ਤਰੀਕੇ ਆ ਜਾਏ। ਇਸ ਤਰ੍ਹਾਂ ਆਪਣੀ ਸੀਨ ਲਾ ਕੇ ਪ੍ਰੋਪਰ ਲੁੱਕ ਆਪਣੀ ਬਾਹਰ ਆ ਜਾਏਗੀ। ਇੱਕ ਸਾਈਡ ਤੇ ਸੀਨ ਆਪਾਂ ਲਗਾ ਲਈ, ਜਿਵੇਂ ਤੁਹਾਨੂੰ ਦੱਸਿਆ ਸੀ ਇਹਦੇ ਪੁੱਠੀ ਲੈਸ ਰੱਖ ਕੇ ਸੀਨ ਲਾ ਲਈ ਸੀ। ਦੂਸਰੀ ਸੀਨ ਆਪਾਂ ਉੱਪਰ ਲੈਸ ਪਲਟੀ ਕਰਤੀ ਇੱਧਰ ਸਿੱਧੀ ਤੇ ਲੈਸ ਲੱਗ ਗਈ ਪੂਰੀ ਲੌਂਗ ਵਿੱਚ, ਹੈ ਨਾ। ਹੁਣ ਇਹਦਾ ਆਪਣਾ ਅੰਤਰ ਇਹ ਵਾ, ਜੇ ਆਪਾਂ ਇਸ ਤਰੀਕੇ ਲਾਵਾਂਗੇ ਇੱਥੋਂ ਤੇ ਫਿਰ ਜਿਹੜੀ ਇਹ ਲੈਸ ਆ ਇੱਦਾਂ ਅਸੀਂ ਲਾਵਾਂਗੇ ਤੇ ਇਹਨੇ ਜਿਹੜੀ ਆ ਜਿਹੜੀ ਬਲੂ ਕਲਰ ਦੀ ਇਹ ਅੰਦਰ ਆਏਗੀ ਇੱਦਾਂ, ਇਸ ਤਰੀਕੇ ਅੰਦਰ ਆਏਗੀ। ਤੇ ਆਪਾਂ ਇੱਧਰ ਇੱਧਰੋਂ ਨਹੀਂ ਲੱਗਣੀ ਹੈਗੀ ਆਪਣੀ, ਹੁਣੇ ਨੀਚੇ ਤੋਂ ਲੱਗੇਗੀ। ਪਹਿਲਾਂ ਆਪਾਂ ਉੱਪਰ ਤੋਂ ਲੈ ਕੇ ਗਏ ਨੀਚੇ ਨੂੰ, ਹੁਣ ਆਪਣੇ ਨੀਚੇ ਤੋਂ ਉੱਪਰ ਨੂੰ ਆਏਗੀ ਤੇ ਤਾਂ ਆਪਣੇ ਕਲਰ ਜਿਹੜੇ ਨੇ ਇੱਕ ਬਰੋਬਰ ਕਲਰ ਆਊਗਾ ਤੇ ਇੱਕ ਬਰੋਬਰ ਹੀ ਆਪਣੀ ਸ਼ੇਪ ਆਏਗੀ।
ਇਹ ਹੁਣ ਆਪਣੀ ਇਸ ਤਰੀਕੇ ਸੀਨ ਲੱਗੇਗੀ। ਸੀਨ ਲਗਾਣੀ ਆਪਾਂ ਦੇਖੋ ਜਿਹੜੀਆਂ ਤਿੰਨ ਧਾਰੀਆਂ ਬਣੀਆਂ ਨੇ, ਇੱਕ, ਦੋ, ਤਿੰਨ ਲਾਈਨਾਂ ਨੇ। ਜਿਹੜੀ ਆ ਸੈਂਟਰ ਵਾਲੀ, ਇਹਦੇ ਨਾਲ ਆਪਾਂ ਇੱਥੇ ਸੀਨ ਰੱਖਾਂਗੇ। ਲੈਸ ਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ, ਲੂਜ ਰੱਖਣੀ। ਬਾਕੀ ਆਪਾਂ ਵੱਡਾ ਕਰ ਲੈਣਾ। ਇਸ ਤਰ੍ਹਾਂ ਅੱਗੋਂ ਆਪਾਂ ਹੱਥ ਨਾਲ ਇਸ ਨੂੰ ਖਿੱਚਣਾ ਵਾ ਤਾਂ ਸੇ ਲੈਸ ਸਹੀ ਲੱਗਦੀ। ਕੱਪੜਾ ਵੀ ਸਵਾਰਾ ਕਰ ਲੈਣਾ, ਵਲ ਨਾ ਆਵੇ, ਤੇ ਲੈਸ ਵੀ ਲੂਜ ਰੱਖਣੀ। ਇਸ ਤਰ੍ਹਾਂ ਸਾਰੀ ਆਪਾਂ ਮੋਢੇ ਤੱਕ ਲਗਾ ਲੈਣੀ ਹੈ। ਇਸ ਤਰੀਕੇ ਲੈਸ ਆਪਣੀ ਪੂਰੀ ਲੱਗ ਚੁੱਕੀ ਹੈ, ਜਿਵੇਂ ਆਪਣੀ ਸਕੇਲ ਦੀ ਸ਼ੇਪ ਸੀ ਉਸੇ ਤਰੀਕੇ। ਹੁਣ ਆਪਾਂ ਇਹਨੂੰ ਇਦਾਂ ਕਰਕੇ ਸੀਨ ਲਗਾਵਾਂਗੇ। ਸੀਨ ਲਾਣੇ ਕੇ ਆਪਾਂ ਦੋ ਪਾਸੇ ਕੱਪੜਾ ਸਵਾਰਾ ਕਰ ਲੈਣਾ, ਇਹਨੂੰ ਇਸ ਤਰ੍ਹਾਂ ਫੋਲਡ ਕਰੀ ਜਾਣਾ। ਸੀਨ ਜਿਹੜੀ ਆਪਾਂ ਇਹ ਕੱਪੜੇ ਤੇ ਲਗਾਣੀ ਹੈ। ਇਸੇ ਤਰ੍ਹਾਂ ਆਪਾਂ ਸਾਰੀ ਸੀਨ ਪੂਰੀ ਕਰਾਂਗੇ। ਹੁਣ ਆਪਣੀ ਇਹ ਸਿਲਾਈ ਲਗਾਉਣ ਕਰਕੇ ਸ਼ੋਲਡਰ ਜਿਹੜਾ ਕੱਪੜਾ, ਮੋਢੇ ਦੀ ਕਟਾਈ ਘੱਟ ਹੋ ਜਾਂਦੀ ਹੈ। ਜਾਂ ਤਾਂ ਅੱਧਾ ਇੰਚ ਪਹਿਲਾਂ ਹੀ ਇਹਦੀ ਵੱਧ ਕਰੇ, ਜਾਂ ਫਿਰ ਹੁਣ ਇਸ ਤਰ੍ਹਾਂ ਆਪਾਂ ਨੂੰ ਦੁਬਾਰਾ ਕੱਟ ਪਾਉਣੀ ਪੈਣੀ ਇਹਦੀ। ਇਹ ਜਿਹੜਾ ਆਪਣੇ ਇਹ ਸਿਲਾਈ ਚ ਆਉਣ ਕਰਕੇ ਕੱਪੜਾ ਇੱਥੋਂ ਘਟ ਗਿਆ ਸੀਗਾ, ਕੋਈ ਆਪਣੀ ਸਾਈਡ ਦੀ ਸੀਨ ਆਪਣੀ ਨਿਸ਼ਾਨੀ ਜਿਹੜੀ ਲਾਈ ਉਹ ਘਟ ਜਾਣੀ ਇਸ ਤੋਂ। ਸੋਲਾਂ ਅੱਧਾ ਇੰਚ, ਸਾਢੇ ਸੋਲਾਂ ਲਾਣੀ ਥੱਲੇ। ਅੱਧਾ ਇੰਚ ਆਪਾਂ ਲੰਬਾਈ ਚਾਹੇ ਪਹਿਲਾਂ ਕਟਾਈ ਕਰ ਲਈਏ ਇੱਥੋਂ ਵੱਧ, ਚਾਹੇ ਆਪਾਂ ਲੈਸ ਲਗਾ ਕੇ ਬਾਅਦ ਚ ਕਰ ਲਈਏ, ਇਹਦਾ ਅੰਤਰ ਇੰਨਾ ਥੋੜਾ ਫਰਕ ਆ। ਇਸ ਤਰੀਕੇ ਹੁਣ ਆਪਣਾ ਕਮੀਜ਼ ਬਣ ਕੇ ਤਿਆਰ ਹੋ ਗਿਆ। ਇਹ ਨੈਕ ਸੀ ਆਪਾਂ ਵੈਨ ਲਾਇਆ, ਹਾਫ ਵੈਨ। ਇਹ ਦੇਖੋ ਆਪਾਂ ਹਾਫ ਸ਼ੋਲਡਰ ਤੋਂ ਆਪਾਂ ਜਿੱਥੇ ਪਲੋਈ ਚੱਕਦੇ ਹਾਂ ਉੱਥੇ ਹੀ ਆਪਾਂ ਇਸ ਤਰ੍ਹਾਂ ਡਰਾਫਟ ਕਰਕੇ ਲੈਸ ਲਗਾ ਲਈਏ ਵੈਨ ਬਿਲਕੁਲ ਨੀਚੇ ਤੱਕ। ਨੀਚੇ ਵੀ ਆਪਾਂ ਉਸ ਤਰ੍ਹਾਂ ਹੀ ਲਗਾ ਲਈਏ ਜਿਸ ਤਰ੍ਹਾਂ ਇਧਰ ਲਾਈ ਹੋਈ, ਇਸੇ ਤਰੀਕੇ ਨਾਲ ਹੀ। ਦੇਖੋ ਫੋਲਡ ਕਰਤਾ।
ਤੇ ਚਾਕਾਂ ਤਾਂ ਆਪਾਂ ਲਗਾਉਣੀ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਜੇ ਲੌਂਗ ਲਗਾਈਏ, ਫਿਰ ਚਾਕਾਂ ਤਾਂ ਲਗਾਉਣ ਦੀ ਲੋੜ ਨਹੀਂ ਹੁੰਦੀ। ਤੇ ਦੋਨੇ ਬਾਜੂ ਤੇ ਲਗਾ ਲਈ। ਤੇ ਇਹਦੇ ਨਾਲ ਦੀ ਸਲਵਾਰ ਹੈਗੀ ਆਪਣੀ ਦੂਸਰੀ, ਇਹਦੇ ਨਾਲ ਇਹ ਕਲਰ ਦੀ, ਕਿਉਂਕਿ ਆਪਣੀ ਬਹੁਤ ਵਧੀਆ ਲੁੱਕ ਆ ਗਈ ਇਹਦੀ। ਕੋਟਨ ਦਾ ਸੀਗਾ ਸਿੰਪਲ, ਸਿੰਪਲ ਨੂੰ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਕੇ ਫੈਂਸੀ ਕਰ ਸਕਦੇ ਹਾਂ। ਪਹਿਲਾਂ ਆਪਾਂ ਲੌਂਗ ਲਗਾਉਂਦੇ ਸੀ ਇੱਥੋਂ ਮੋਢੇ ਮੋਢਾ ਇੱਥੋਂ ਹਾਫ ਕਰਕੇ ਸਿੱਧੀ ਲਾ ਲੈਂਦੇ ਸੀ। ਤੇ ਹੁਣ ਆਪਾਂ ਇੱਥੋਂ ਚੁੱਕਿਆ ਜੀ, ਥੋੜ੍ਹਾ ਪਲੋਈ ਦੀ ਸ਼ੇਪ ਹੁੰਦੀ ਹੈ, ਪਲੋਈ ਵਾਲੀ ਸ਼ੇਪ ਤੋਂ ਸਿੱਧੀ ਸ਼ੇਪ ਮਿਲਾ ਕੇ ਇਸ ਤਰ੍ਹਾਂ ਆਪਾਂ ਲੈਸ ਲਗਾਤੀ। ਲੈਸ ਦੀ ਵੀ ਪੂਰੀ ਲੁੱਕ ਆ ਗਈ। ਇਸ ਤਰ੍ਹਾਂ ਤੁਸੀਂ ਵੀ ਸਿੰਪਲ ਸੂਟ ਨੂੰ ਲੈਸ ਲਗਾ ਕੇ ਫੈਂਸੀ ਕਰ ਸਕਦੇ ਹੋ ਆਪਣਾ ਆਪਣੀ ਚੁਆਇਸ ਦੇ ਹਿਸਾਬ ਨਾਲ ਜਾਂ ਕਸਟਮਰ ਦੇ ਹਿਸਾਬ ਨਾਲ, ਜਿਵੇਂ ਉਹਨਾਂ ਨੇ ਕਰਾਉਣਾ ਹੋਵੇ ਡਿਜ਼ਾਈਨ, ਉਸੇ ਤਰੀਕੇ ਕਰਕੇ ਸਿੰਪਲ ਨੂੰ ਫੈਂਸੀ ਬਣਾਓ। ਬਾਜੂ ਤੇ ਅੱਜ ਕੱਲ੍ਹ ਪਾਕਿਸਤਾਨੀ ਵੀ ਚੱਲਦੀਆਂ ਨੇ, ਲੂਜ ਵੀ ਚੱਲਦੀਆਂ ਨੇ। ਇਸ ਤਰ੍ਹਾਂ ਤੁਹਾਨੂੰ ਇਹ ਡਿਜ਼ਾਈਨ ਤਰੀਕਾ ਕਿਵੇਂ ਦਾ ਲੱਗਿਆ, ਵੀਡੀਓ 'ਚ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇਹ ਡਿਜ਼ਾਈਨ ਤੇ ਤਰੀਕਾ ਜਿਹੜਾ ਵੀ ਉਹ।